ਮੈਨੂੰ ਬੜੇ ਦੋਸਤਾਂ ਨੇ ਅਸਲ 'ਚ ਮੈਨੂੰ ਇਹ ਕੁਐਸਚਨ ਕੀਤਾ ਤੇ ਮੈਨੂੰ ਕਹਿੰਦੇ ਵੀ ਤੁਹਾਡੀ ਤਾਂ ਗੱਲਬਾਤ ਹੁੰਦੀ ਹੈ ਪਰਮਜੀਤ ਨਾਲ, ਤੁਸੀਂ ਇਹ ਗੱਲ ਪੁੱਛੋ ਵੀ ਪਰਮਜੀਤ ਹੰਸ, ਕਿਉਂਕਿ ਹੰਸ ਇੱਕ ਘਰਾਣਾ ਹੀ ਹੈ ਅਸਲ ਦੇ ਵਿੱਚ ਨਾ, ਹੰਸਰਾਜ ਹੰਸ ਸਾਡੇ ਵੱਡੇ ਭਾਜੀ, ਬੜਾ ਵੱਡਾ ਮਿਊਜ਼ਿਕ 'ਚ ਉਹਨਾਂ ਨੇ ਕੰਮ ਕੀਤਾ, ਬਹੁਤ ਵੱਡਾ ਯੋਗਦਾਨ ਹੈ।
ਹੂੰ ਜੀ ਜੀ,
ਤੇ ਕਹਿੰਦੇ ਪਰਮਜੀਤ ਹੰਸ ਨੇ ਆਪਣਾ ਨਾਮ ਬਦਲ ਕੇ ਪਰਮਜੀਤ ਸਿੰਘ ਖੋਸਲਾ ਰੱਖਿਆ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇਹਦੇ ਪਿੱਛੇ ਵਜ੍ਹਾ ਕੀ ਹੈ?
ਮੈਂ ਆਪਣੇ ਰੂਟਸ ਦੇ ਨਾਲ ਜੁੜਿਆ ਰਹਿਣਾ ਚਾਹੁੰਦਾ, ਇਸ ਕਰਕੇ ਮੈਂ ਰਿਸਕ ਲੈ ਕੇ ਦੇਖ ਲਓ ਆਪਣਾ ਨਾਮ ਪਰਮਾਨੈਂਟ ਹੀ ਬਦਲਿਆ।
ਹੂੰ
ਔਰ ਮੈਂ ਇੱਕ ਵੀਡੀਓ ਪਾ ਕੇ ਗਿਆ ਸੀ, ਬੇਨਤੀ ਕੀਤੀ ਸਾਰਿਆਂ ਨੂੰ ਕਿ ਪਲੀਜ਼ ਮੈਨੂੰ ਪਰਮਜੀਤ ਸਿੰਘ, ਜੇ ਖੋਸਲਾ ਵੀ ਨਹੀਂ ਕਹਿਣਾ ਲੰਬਾ ਲੱਗਦਾ ਤੇ ਪਰਮਜੀਤ ਸਿੰਘ ਹੀ ਕਹਿ ਲਿਆ ਕਰੋ, ਤੇ ਪਰਮਜੀਤ ਹੰਸ ਮੈਨੂੰ ਇਦਾਂ ਮਹਿਸੂਸ ਜਿਹਾ ਨਾ ਹੋਵੇ ਕਿ ਯਾਰ ਮੈਂ ਸ਼ਾਇਦ ਆਪਣੇ ਭਰਾ ਦੇ ਨਾਮ ਦੇ ਕਰਕੇ ਚੱਲੀ ਜਾ ਰਿਹਾ।
ਹੂੰ
ਮੈਂ ਆਪਣੀ ਆਇਡੈਂਟੀਟੀ ਆਪ ਬਣਾਉਣੀ ਚਾਹੁੰਦਾ, ਤੋਂ ਬਣ ਗਈ ਆ ਮਾਲਕ ਦੀ ਕਿਰਪਾ ਨਾਲ, ਲੋਕਾਂ ਨੇ ਬਹੁਤ ਪਿਆਰ ਦਿੱਤਾ, ਮੇਰੀ ਇਸ ਗੱਲ ਨੂੰ ਸਲਾਹਿਆ ਆ ਲੋਕਾਂ ਨੇ, ਤੇ ਸਗੋਂ ਜ਼ਿਆਦਾ ਲੋਕ ਕਨੈਕਟ ਹੋਏ ਨੇ ਇਸ ਗੱਲ ਨੂੰ, ਲੋਕਾਂ ਨੇ ਬਹੁਤ ਸਰਾਹਿਆ ਕਿ ਯਾਰ ਤੂੰ ਆਪਣੇ ਰੂਟਸ ਦੇ ਨਾਲ ਜੁੜਿਆ, ਔਰ ਇਹ ਬੜਾ ਵੱਡਾ ਹੌਸਲਾ ਕਿ ਇੰਨੀ ਦੇਰ ਤੋਂ ਤੁਹਾਨੂੰ ਇਸ ਨਾਮ ਨਾਲ ਲੋਕੀ ਜਾਣਦੇ ਤੇ ਤੂੰ ਰਿਸਕ ਲੈ ਕੇ ਇਹ ਨਾਮ ਨੂੰ ਅਸਲ ਇਹਨੂੰ ਆਪਾਂ ਇਹ ਵੀ ਕਹਿ ਸਕਦੇ ਕਿ ਔਕਾਤ ਵਿੱਚ ਆ ਗਏ ਆਪਾਂ ਆਪਣੀ 'ਚ।
ਹੂੰ ਹੂੰ।